ਹਾਂਜੀ ਸਰਨਾ ਸਾਹਿਬ, ਤੁਹਾਡਾ ਸਵਾਗਤ ਹੈ Daily Post Punjab Haryana Himachal ਤੇ।
ਹਾਂਜੀ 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 ਸਤਿ ਸ਼੍ਰੀ ਅਕਾਲ।
ਹਾਂਜੀ ਸਰਨਾ ਸਾਹਿਬ, ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਫੈਸਲਾ ਸੁਣਾ ਦਿੱਤਾ ਗਿਆ, ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਤੁਹਾਡਾ ਕੀ ਇੱਥੇ ਪ੍ਰਤੀਕਰਮ ਹੈ?
ਦੇਖੋ, ਗੱਲ ਇਹ ਹੈਗੀ ਜੀ ਕਿ ਸਭ ਤੋਂ ਪਹਿਲਾਂ ਮੇਰਾ ਪ੍ਰਤੀਕਰਮ ਇਹ ਹੈਗਾ ਕਿ ਅਕਾਲ ਤਖਤ ਦੇ ਕਿਸੇ ਵੀ ਫੈਸਲੇ ਦੇ ਉੱਤੇ ਅਸੀਂ ਜਿਹੜਾ ਸਿੱਖ ਉਹ ਕਿੰਤੂ ਪਰੰਤੂ ਨਹੀਂ ਕਰ ਸਕਦਾ। ਸਲਾਮ ਜਵਾਬ ਦੋਵੇਂ ਕਰੇ ਮੁੰਡੋ ਕੁੱਥਾ ਜਾਏ। ਇਸ ਵਾਸਤੇ ਜੋ ਉਹਨਾਂ ਨੇ ਫੈਸਲਾ ਦਿੱਤਾ ਉਹ ਮੈਂ ਸਮਝਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ ਔਰ ਸਮੁੱਚੀ ਕੌਮ ਜੋ ਵੀ ਫੈਸਲਾ ਉਸ ਤੋਂ ਬਾਅਦ ਸਜ਼ਾ ਦੇਗਾ ਅਕਾਲ ਤਖਤ ਸਾਹਿਬ, ਉਸ ਨੂੰ ਵੀ ਉਹ ਖਿੜੇ ਮੱਥੇ ਪ੍ਰਵਾਨ ਕਰਨਗੇ। ਉਹ ਇੱਕ ਲੀਡਰ ਹੋਣ ਦੇ ਨਾਤੇ ਇੱਕ ਇਹ ਗੱਲ ਰਸਤਾ ਦੱਸਣਾ ਚਾਹੁੰਦੇ ਹਨ ਬਈ ਜਿਹੜਾ ਸਿੱਖ ਹੈ ਭਾਵੇਂ ਕਿਤਨਾ ਵੱਡਾ ਲੀਡਰ ਹੈ, ਪਰ ਉਹ ਸਿੱਖ ਪਹਿਲੇ ਵੇ, ਉਹਦੇ ਵਾਸਤੇ ਅਕਾਲ ਤਖਤ ਦਾ ਹੁਕਮ ਮੰਨਣਾ ਜੋ ਹੈ ਉਹ ਸਭ ਤੋਂ ਜ਼ਰੂਰੀ ਹੈ, ਅਫਜ਼ਲ ਹੈ। ਇਸ ਲਈ ਮੈਂ ਸਮਝਦਾ ਕਿ ਜੋ ਫੈਸਲਾ ਦਿੱਤਾ ਅਸੀਂ ਉਸ ਨੂੰ ਠੀਕ ਮੰਨਦੇ ਹਾਂ। ਉਹਦਾ ਤੇ ਚੱਲਣ ਦੀ ਉਸ ਅਕਾਲ ਪੁਰਖ ਤੇ ਕਾਮਨਾ ਕਰਦੇ ਹਾਂ ਕਿ ਸਾਨੂੰ ਉਹਨਾਂ ਦੇ ਹਰ ਰਸਤੇ ਤੇ ਚੱਲਣ ਦੀ ਤਾਕਤ ਬਖਸ਼ੇ।
ਧਰਮ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਿਆ ਜਾਂਦਾ ਹੈ, ਤਾਂ ਪਹਿਲਾਂ ਵੀ ਸਿੱਖਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਦਾ ਜਿਹੜਾ ਵੀ ਫੈਸਲਾ ਹੁੰਦਾ ਹੈ ਉਸ ਤੇ ਫੁੱਲ ਚੜਾਏ ਜਾਂਦੇ ਰਹੇ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ, ਜੋ ਬਾਗੀ ਧੜਾ ਹੈ ਉਸ ਦੇ ਉਸ ਅਤੇ ਜਿਹੜੇ ਆਮ ਸਿੱਖ ਨੇ, ਕੀ ਹੁਣ ਅਕਾਲ ਤਖਤ ਸਾਹਿਬ ਤੇ ਜਦੋਂ ਅੱਜ ਇਹ ਤਨਖਾਹੀਆ ਕਰਾਰ ਦਿੱਤਾ ਗਿਆ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ, ਕੀ ਹੁਣ ਜਿਹੜਾ ਭਰੋਸਾ ਹੈ ਫਿਰ ਤੋਂ ਕਾਇਮ ਹੁੰਦਾ ਨਜ਼ਰ ਆਵੇਗਾ ਇੱਕ ਵਾਰ?
ਅਕਾਲ ਤਖਤ ਤੇ ਪੂਰਨ ਭਰੋਸਾ ਹੈਗਾ ਜੀ। ਜਿਨ੍ਹਾਂ ਨੂੰ ਅਕਾਲ ਤਖਤ ਦੇ ਫੈਸਲੇ ਤੇ ਕਿੰਤੂ ਪਰੰਤੂ ਕਰਨਗੇ ਜਾਂ ਜਿਨ੍ਹਾਂ ਨੂੰ ਉਹਨਾਂ ਤੇ ਭਰੋਸਾ ਨਹੀਂ ਹੈ, ਮੈਂ ਸਮਝਦਾ ਕਿ ਉਹ ਸਿੱਖੀ ਤੋਂ ਕੋਰ ਹੈਗੇ, ਸਿਰਫ ਸ਼ਕਲ ਕਰਕੇ ਸਿੱਖ ਨੂੰ ਸਿੱਖ ਨਹੀਂ। ਇਸ ਵਾਸਤੇ ਇਹ ਇਹ ਜਿਹੜਾ ਅਕਾਲ ਤਖਤ ਸਾਡੀ ਖੁਸ਼ਕਿਸਮਤੀ ਹੈਗੀ ਕਿ ਸਾਡੇ ਕੋਲ ਅਕਾਲ ਤਖਤ ਵਰਗੀ ਮਹਾਨ ਸੰਸਥਾ ਗੁਰੂ ਹਰਗੋਬਿੰਦ ਸਾਹਿਬ ਦੇ ਕੇ ਗਏ ਤੇ ਉਸਦੀ ਮਹਾਨਤਾ ਔਰ ਮਹੱਤਤਾ ਨੂੰ ਕਾਇਮ ਰੱਖਣਾ ਹਰ ਸਿੱਖ ਦਾ ਰਹਿੰਦੀ ਦੁਨੀਆ ਤੱਕ ਫਰਜ਼ ਹੈਗਾ।
ਬਹੁਤ ਸ਼ੁਕਰੀਆ ਸਰਨਾ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਸੋ ਪਰਮਜੀਤ ਸਿੰਘ ਸਰਨਾ ਨੇ ਕਿਹਾ ਹੈ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਉਹ ਕਾਇਮ ਰੱਖਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੂਰਾ ਜਿਹੜਾ ਕਿ ਜਿਹੜਾ ਆਪਣਾ ਸਾਥ ਦਿੱਤਾ ਜਾਵੇਗਾ।